ਦੇਖੋ, ਵੈਸੇ ਤਾਂ ਆਪਾਂ ਅੱਜ ਇੱਕ ਨਾ ਖਾਸ ਵੀਡੀਓ ਲੈ ਕੇ ਆਉਣੀ ਸੀ ਤੁਹਾਡੇ ਲਈ, ਜਿਸ ਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਣਾ ਸੀ ਕਿ ਅੱਤ ਦੀ ਗਰਮੀ ਦੇ ਵਿੱਚ ਆਪਾਂ ਮੁਰਗੀਆਂ ਨੂੰ ਕੀ ਖਾਣ ਨੂੰ ਦੇਣਾ ਆ, ਕਿਵੇਂ ਆਪਾਂ ਅੱਤ ਦੀ ਗਰਮੀ ਦੇ ਵਿੱਚ ਮੁਰਗੀਆਂ ਨੂੰ ਬਚਾਉਣਾ ਆ। ਪਰ ਸਿਹਤ ਨਾ ਠੀਕ ਹੋਣ ਕਰਕੇ ਉਹ ਵੀਡੀਓ ਆ ਜਿਹੜੀ 1-2 ਦਿਨ ਤੱਕ ਆਊਗੀ, ਕਿਉਂਕਿ ਜੋ ਚੀਜ਼ਾਂ ਆਪਾਂ ਲੈ ਕੇ ਆਉਣੀਆਂ ਸੀ ਉਹ ਆਪਾਂ ਨਹੀਂ ਲਿਆ ਪਾਏ ਸਿਹਤ ਖਰਾਬ ਹੋਣ ਕਰਕੇ। ਥੋੜ੍ਹਾ ਜਿਹਾ ਗਲਾ ਵੀ ਖਰਾਬ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਦੋ ਛੋਟੀਆਂ-ਛੋਟੀਆਂ ਗੱਲਾਂ ਕਰਾਂਗੇ, ਸੋ ਛੋਟਾ ਜਿਹਾ ਹੀ ਬਲੌਗ ਤਿਆਰ ਕਰਾਂਗੇ, ਪਰ ਇਹ ਜਿਹੜੀਆਂ ਛੋਟੀਆਂ ਗੱਲਾਂ ਨੇ ਇਹ ਹੋਣਗੀਆਂ ਜਾਣਕਾਰੀ ਨਾਲ ਭਰਪੂਰ, ਤੁਹਾਡੇ ਫਾਇਦੇਮੰਦ ਗੱਲਾਂ ਹੋਣਗੀਆਂ ਤੁਹਾਡੇ ਲਈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਪਹਿਲੇ ਦਿਨ ਤੋਂ ਹੀ ਕਹਿੰਦੀ ਆਈ ਹਾਂ ਕਿ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ ਤਾਂ ਸਭ ਤੋਂ ਵਧੀਆ ਆ, ਜੇਕਰ ਫ੍ਰੀ ਰੇਂਜ ਏਰੀਆ ਆ। ਦੇਖੋ, ਫ੍ਰੀ ਰੇਂਜ ਏਰੀਏ ਦੇ ਵਿੱਚ ਰੱਖਣ ਦੇ ਨਾਲ ਜਿਹੜੀਆਂ ਮੁਰਗੀਆਂ ਨੇ ਉਹਨਾਂ ਦੀ feed ਦਾ ਖਰਚਾ ਬਹੁਤ ਘੱਟ ਜਾਂਦਾ, ਬਹੁਤ ਹੱਦ ਤੱਕ ਇਹ ਕਹਿ ਲਓ ਕਿ ਨਾ ਮਾਤਰ ਹੀ ਰਹਿੰਦਾ ਆ। ਪਰ ਫ੍ਰੀ ਰੇਂਜ ਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਬਸ ਤੁਸੀਂ ਇੱਕ ਖੇਤ ਦੇ ਵਿੱਚ ਲਿਜਾ ਕੇ ਆਪਣੀਆਂ ਮੁਰਗੀਆਂ ਨੂੰ ਛੱਡ ਦਿਓ ਜਿੱਥੇ ਸਿਰਫ ਮਿੱਟੀ ਆ। ਫ੍ਰੀ ਰੇਂਜ ਦਾ ਮਤਲਬ ਇਹ ਆ ਕਿ ਜਿੱਥੇ ਘਾਹ ਫੂਸ ਹੋਵੇ, ਪੇੜ ਪੌਦੇ ਹੋਣ, ਰੂੜੀ ਦਾ ਢੇਰ ਹੋਵੇ, ਜਿੱਥੋਂ ਮੁਰਗੀਆਂ ਨੂੰ ਕੁਛ ਨਾ ਕੁਛ ਖਾਣ ਨੂੰ ਮਿਲਦਾ ਰਹੇ, ਕੀੜੇ ਮਕੌੜੇ ਖਾਣ ਨੂੰ ਮਿਲਦੇ ਰਹਿਣ, ਘਾਹ ਫੂਸ, ਦਰੱਖਤਾਂ ਦੇ ਪੱਤੇ। ਕਈ ਦਰੱਖਤ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਇਹ ਪੱਤੇ ਖਾ ਕੇ ਬੜਾ ਖੁਸ਼ ਹੁੰਦੀਆਂ ਨੇ। ਸੋ ਜਿਹੜਾ feed ਦਾ ਖਰਚਾ ਆ, ਜੇਕਰ ਆਪਾਂ ਫ੍ਰੀ ਰੇਂਜ ਏਰੀਏ ਦੇ ਵਿੱਚ ਮੁਰਗੀਆਂ ਨੂੰ ਰੱਖਦੇ ਹਾਂ, feed ਦਾ ਖਰਚਾ ਇਹਨਾਂ ਦਾ ਬਹੁਤ ਹੱਦ ਤੱਕ ਘਟਾਇਆ ਜਾ ਸਕਦਾ, ਇਹ ਕਹਿ ਲਓ ਵੀ ਨਾ ਮਾਤਰ ਹੀ ਹੁੰਦਾ ਆ। ਅਤੇ ਦੂਜੀ ਗੱਲ ਇਹ ਆ ਕਿ ਜਿਹੜੀਆਂ ਮੁਰਗੀਆਂ ਫ੍ਰੀ ਰੇਂਜ ਏਰੀਏ ਦੇ ਵਿੱਚ ਰਹਿੰਦੀਆਂ ਨੇ ਉਹ ਬਿਮਾਰੀ ਤੋਂ ਦੂਰ ਰਹਿੰਦੀਆਂ ਨੇ, ਉਹਨਾਂ ਨੂੰ ਬਹੁਤ ਘੱਟ ਬਿਮਾਰੀ ਲੱਗਦੀ ਆ। ਇਹ ਜਿਹੜੀ ਤੁਸੀਂ ਸਾਹਮਣੇ ਮੁਰਗੀ ਦੇਖ ਰਹੇ ਆ, ਇਹ ਆਪਣੇ ਕੋਲੇ 8-9 ਸਾਲ ਪੁਰਾਣੀ ਮੁਰਗੀ ਆ। ਵਜ੍ਹਾ ਕੀ ਆ? ਕਿਉਂਕਿ ਬਾਹਰ ਰਹਿੰਦੀ ਆ, ਫ੍ਰੀ ਰੇਂਜ ਏਰੀਏ ਦੇ ਵਿੱਚ ਰਹਿੰਦੀ ਆ। ਅਤੇ ਜਿਹੜੀਆਂ ਹੋਰ ਮੁਰਗੀਆਂ ਤੁਸੀਂ ਦੇਖ ਰਹੇ ਆ ਵਿੱਚ ਵਿੱਚ, ਇਹ ਜਿਹੜੀਆਂ ਮੁਰਗੀਆਂ ਨੇ ਨਾ, ਇਹ ਵਾਈਟ ਵਾਲੀ, ਇਹ 3 ਸਾਲ ਦੀ ਹੋ ਗਈ ਹੋਣੀ ਆ, 3 ਸਾਲ ਪੁਰਾਣੀ ਮੁਰਗੀ ਆਪਣੇ ਕੋਲੇ। 2.5-3 ਸਾਲ ਪੁਰਾਣੀਆਂ ਮੁਰਗੀਆਂ ਵੀ ਆਪਣੇ ਕੋਲੇ ਨੇ ਜੋ ਤੰਦਰੁਸਤ ਨੇ ਅਤੇ ਆਂਡੇ ਵੀ ਦੇ ਰਹੀਆਂ ਨੇ। ਇਹ ਨਹੀਂ ਹੈਗਾ ਕਿ ਇਹ ਆਂਡੇ ਨਹੀਂ ਦੇ ਰਹੀਆਂ, ਆਂਡੇ ਦੇ ਰਹੀਆਂ ਨੇ, ਕਿਉਂਕਿ ਇਹ ਖੁੱਲ੍ਹੀ ਹਵਾ ਦੇ ਵਿੱਚ ਰਹਿੰਦੀਆਂ ਨੇ, ਖੁੱਲ੍ਹੀ ਜਗ੍ਹਾ ਦੇ ਵਿੱਚ ਰਹਿੰਦੀਆਂ ਨੇ, ਫ੍ਰੀ ਰੇਂਜ ਏਰੀਏ ਦੇ ਵਿੱਚ ਰਹਿੰਦੀਆਂ ਨੇ, ਜਿੱਥੋਂ ਇਹ ਚੁੱਗ ਕੇ ਆਪਣੀ ਜਿਹੜੀ ਵੀ ਵਿਟਾਮਿਨਾਂ ਦੀ ਘਾਟ ਵਗੈਰਾ ਉਹ ਪੂਰੀ ਕਰਦੀਆਂ ਰਹਿੰਦੀਆਂ ਨੇ। ਸੋ ਮੈਂ ਇਹੀ ਕਹਾਂਗੀ ਕਿ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ ਨਾ, ਫ੍ਰੀ ਰੇਂਜ ਏਰੀਆ ਹੈਗਾ ਇਹੋ ਜਿਹਾ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ, ਫਿਰ ਤੁਸੀਂ ਬੇਸ਼ੱਕ ਬਿਨਾਂ ਸੋਚੇ ਇਹ ਕੰਮ ਕਰ ਲਓ। ਤੁਹਾਨੂੰ ਚਾਹੇ ਕੋਈ ਲੱਖ ਕਹੀ ਜਾਂਦਾ ਕਿ ਇਹਨਾਂ ਦੀ feed ਦਾ ਖਰਚਾ ਬਹੁਤ ਜ਼ਿਆਦਾ ਆਉਂਦਾ, ਤੁਸੀਂ ਉਹਦੀਆਂ ਗੱਲਾਂ ਵੱਲ ਧਿਆਨ ਨਾ ਕਰੋ। ਤੁਸੀਂ ਜਾਲ ਜੂਲ ਲਾ ਕੇ, ਠੀਕ ਆ, ਕੁੱਤੇ ਬਿੱਲੇ ਦਾ ਡਰ ਆ, ਤੁਸੀਂ ਉਸ ਤੋਂ ਜਾਲ ਲਾ ਕੇ ਆਪਣੀਆਂ ਜਿਹੜੀਆਂ ਮੁਰਗੀਆਂ ਆ, ਸੇਫ ਰੱਖ ਸਕਦੇ ਆ ਇਹੋ ਜਿਹੀ ਜਗ੍ਹਾ 'ਤੇ। ਬਹੁਤ ਸਾਰੇ ਹੁਣ ਜਿਹੜੇ ਜਾਲ ਨੇ ਉਹ ਚੱਲੇ ਹੋਏ ਨੇ, ਉਹ ਜਾਲ ਜਿਹੜੇ ਲਾ ਕੇ ਤੁਸੀਂ ਮੁਰਗੀਆਂ ਜਿਹੜੀਆਂ ਆ ਆਪਣੀਆਂ ਇਸ ਤਰੀਕੇ ਰੱਖ ਸਕਦੇ ਆ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਸਿਹਤ ਆ ਜਿਹੜੀ ਠੀਕ ਨਹੀਂ ਆ, ਗਲਾ ਥੋੜ੍ਹਾ ਖਰਾਬ ਚੱਲ ਰਿਹਾ ਆ। ਇੱਕ ਦੋ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਖਾਸ ਵੀਡੀਓ ਲੈ ਕੇ ਆਵਾਂਗੇ। ਉਹ ਵੀਡੀਓ ਆ ਜਿਹੜੀ ਖਾਸ ਕਰਕੇ ਅੱਤ ਦੀ ਗਰਮੀ ਦੇ ਵਿੱਚ ਮੁਰਗੀਆਂ ਦੇ ਲਈ ਹੋਊਗੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਧੰਨਵਾਦ।